ਸਾਨੂੰ ਇਹ ਡਰ ਆ ਵਿਆਹ ਦੇ ਵਿੱਚ ਲੜ ਲੁੜ ਨਾ ਪਵੇ। ਵੀ ਨੇ ਵਾਰਨਿੰਗ ਤੂੰ ਕੱਢਤੀ ਇੱਧਰ 3 ਦੀਆਂ ਗੱਲਾਂ ਹੋਣ ਲੱਗ ਪਈਆਂ।
ਇਹ ਸਵਾਲ ਹੈ ਇੱਕ ਬਹੁਤ ਵੱਡਾ ਕਿ ਬੀਬੀਆਂ ਨੂੰ ਕੀ ਚਾਹੀਦਾ ਆ ਜਾਂਦੇ।
ਓਏ ਆਹ ਕੰਮ ਗਲਤ ਲੈ ਗਿਆ ਜਲਸਾ 500 ਵਾਲਾ ਨਹੀਂ ਪੀਣਾ ਹੁੰਦਾ ਹੀ ਆ।
ਲਿਫਟ 'ਚ ਲੜੀ ਜਾਂਦੇ ਬਾਹਰ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ ਹੋਵੋਗੇ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਫੋਨ ਦੂਰ ਹੋਣ ਕਰਕੇ ਨਾਲ ਆਪਣੇ ਬੈਠੇ ਹੋਏ ਨੇ ਹਰਜੀਤ ਕੌਰ ਜੀ, ਜਾਣੀ ਕਿ ਪਾਲੇ ਦੀ ਕੁੜੀ, ਜਾਣੀ ਮੇਰੀ ਮੰਮੀ ਤੇ ਮੇਰੇ ਮਾਮੇ ਦੀ ਕੁੜੀ ਦਾ ਵਿਆਹ ਆ ਗਿਆ, ਕੈਨੇਡਾ ਤੋਂ ਆਏ ਹੋਏ ਨੇ ਪਰਿਵਾਰਕ ਸਾਰੇ ਮੈਂਬਰ। ਸੋ ਇਹਨਾਂ ਨੇ ਵਿਆਹ ਦੇ ਵਿੱਚ ਲਾਲਾ ਲਾਲਾ ਕਰਾਉਣੀ, ਇਹਨੂੰ ਕੰਟਰੋਲ ਰੱਖਣਾ ਪੈਣਾ। ਸਾਨੂੰ ਇਹ ਡਰ ਆ ਵਿਆਹ ਦੇ ਵਿੱਚ ਲੜ ਲੁੜ ਨਾ ਪਵੇ।
ਯੈਸ।
ਲੜਾਈ ਤਾਂ ਮੇਰੀ ਹੋ ਹੀ ਜਾਣੀ ਆ।
ਲੜਾਈ 100% ਨੂੰ ਚਾਂਸ ਹੈ ਲੜੂਗੀ ਕਿਸੇ ਭੈਣ ਭਰਾ ਨਾਲ, ਬਚ ਕੇ ਰਹੋ, ਵਾਰਨਿੰਗ।
ਉਹ ਬਹਾਨਾ ਮੇਰੇ ਕੋਲ ਹੈਗਾ।
ਉਧਰ ਗਿੱਪੀ ਕਰਨ ਨੇ ਵਾਰਨਿੰਗ 2 ਕੱਢਤੀ, ਇੱਧਰ 3 ਦੀਆਂ ਗੱਲਾਂ ਹੋਣ ਲੱਗ ਪਈਆਂ।
ਹਾਂ।
ਇਹਨੇ ਬਣਾਉਣੀ ਉੱਥੇ ਜਾ ਕੇ ਗਿੱਪੀ ਨਾਲ 3 ਵਾਰਨਿੰਗ। ਸੋ
ਬਣਨੀ ਆ, ਬਣ ਜਾਣੀ ਆ, ਬਹਾਨਾ ਮੇਰੇ ਕੋਲ ਹੈਗਾ ਵਾ।
ਹੂੰ
ਤੁਸੀਂ ਨੋਟ ਕਰ ਸਕਦੇ ਹੋ ਭੈਣ ਭਰਾਵੋ, ਗਲਤੀ ਦਾ ਕਰਿਓ ਨਾ, ਮੌਕਾ ਇਹਨੂੰ ਦਿਓ ਨਾ। ਫਿਰ ਵੀ ਇਹਨੇ ਗਲਤੀ ਲੱਭ ਕੇ ਲਾਲਾ ਲਾਲਾ ਵਿੱਚ ਕਰਾ ਦੇਣੀ।
ਤੇ ਗਲਤੀ ਉਹਨਾਂ ਕਰ ਲਈ ਆ।
ਹੂੰ
ਕਰਤੀ ਚੱਕਤੀ ਗਰੀਬੀ।
ਹਾਂ, ਚੱਕ ਕਰ ਲਈ ਆ ਗ- ਗਲਤੀ ਉਹਨਾਂ
ਤਾਂ ਸੋਚ ਲਓ ਕੀ ਗਲਤੀ ਕਰ ਲਈ ਤੁਸੀਂ। ਇਹਦੀਆਂ ਅੱਖਾਂ ਤੁਹਾਡੇ 'ਚ ਤੇ ਕੰਨ ਵੀ ਤੁਹਾਡੇ 'ਚ ਹੀ ਰਹਿੰਦੇ, ਸਾਡੇ 'ਚ ਰਹਿੰਦੀ ਪਰ ਇਹ ਚਾਰਾਂ ਭਰਾਵਾਂ
ਹਾਂ।
ਹੈ ਆਪਾਂ ਨੂੰ ਪਤਾ ਨਹੀਂ ਲੱਗਾ।
ਦੀ ਦੂਜੀ ਭੈਣ, ਸ਼ੇਰ ਪੁੱਤ, ਮਾ
ਆਪਾਂ ਨੂੰ ਪਤਾ ਹੀ ਨਹੀਂ ਲੱਗਾ ਉਹਨੇ ਕਿਹੜਾ ਨੇ ਕਿਆ ਕੁਛ ਕਰਤਾ ਤੇ ਆਪਾਂ ਨੂੰ ਪਤਾ ਹੀ ਨਹੀਂ ਲੱਗਾ।
ਮਾਪਿਆਂ ਦਾ ਸ਼ੇਰ ਪੁੱਤ। ਅੱਜ ਇਹਨੂੰ ਇਹਨੇ ਬੜੇ ਦਿਨਾਂ ਦਾ ਠੰਡ ਦੇ ਦਿਨ ਚੱਲਦੇ ਸੀ, ਸਵੇਰ ਦੀ ਤਿਆਰ ਹੋ ਕੇ ਬੈਠੀ ਆ ਫੁੱਲਾਂ ਵਾਲਾ ਸੂਟ ਪਾ ਕੇ, ਚਾਂਦੀ ਦੀਆਂ
ਹੂੰ
ਹੈਂਡ ਵਰਕ।
ਝਾਂਜਰਾਂ ਪਾ ਕੇ। ਹੈ
ਚਾਂਦੀ ਦੀਆਂ ਝਾਂਜਰਾਂ ਬਣਾ ਕੇ ਦਿੱਤੀਆਂ ਸੀ ਤੂੰ?
ਚਾਂਦੀ ਦੀਆਂ ਝਾਂਜਰਾਂ ਬਣਾ ਦੀ ਸੋਹਣੀਓ, ਅੱਜ ਬਣਵਾ ਦਾਂਗੇ। ਅੱਜ ਇਹਨੂੰ ਸੂਟ ਬਣਵਾ ਕੇ ਦੇਣੇ ਆਪਾਂ, ਇਹਨੂੰ ਜੁੱਤੀ ਲੈ ਕੇ ਦੇਣੀ ਆ, ਕੋਟੀ ਲੈ ਕੇ ਦੇਣੀ ਆ।
ਇੱਕ ਮਿੰਟ ਵੀ ਲੈ ਜਾਓ।
ਇੱਕ ਦਾ ਮੂੰਹ ਬੰਦ ਕਰ ਦੇਣਾ ਆਪਾਂ, ਕਿਸੇ ਨੂੰ ਬੋਲੇ ਦਾ ਬੜਾ ਚੰਗਾ ਛੂ ਜਿਪ ਜਿਪ ਛੂ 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 ਕਰਕੇ।
ਛੂ ਨਹੀਂ ਤੁਸੀਂ ਕਰ ਸਕਦੇ।
ਸੋ ਕੈਮਰਾਮੈਨ ਨੂੰ ਕਹੇ ਗੱਡੀ ਡਰਾਈਵਰ ਬਣੇ ਤੇ ਗੱਡੀ ਚਲਾ ਲਿਆ, ਆਪਾਂ ਦੋਵੇਂ ਮਾਂ ਪੁੱਤ ਵਿੱਚ ਬੈਨੇ।
ਉਹ ਕਹਿੰਦਾ ਮੈਂ ਨਹੀਂ ਜਾਣਾਗਾ।
ਵਾਟ ਯੂ ਮੀਨ ਤੂੰ ਨਹੀਂ ਜਾਣਾ?
ਤੁਸੀਂ ਜਾਣਾ ਵਾ, ਮੇਰੇ ਕੋ ਘਰੇ ਆਉਂਦਾ ਪਿਆ ਮੁੰਡਾ ਡਰਾਈਵਰ।
ਕਾਹਦੇ ਲਈ?
ਟਰੈਕਟਰ ਲਈ, ਮਸ਼ੀਨ ਤੇ।
ਤੇ ਉਹ ਤਾਂ ਕੱਲ ਨੂੰ ਵੀ ਕੰਮ ਸਿੱਖ ਲੂਗਾ ਕਿਹੜਾ ਕਰਨਾ ਦੱਸਣਾ।
ਹੈ ਕਿਹੜੀ ਦੇ?
ਮਸ਼ੀਨ ਤੇ। ਆਪਣੇ ਵਾਲੀ ਤੇ।
ਕਿਹੜੀ ਮਸ਼ੀਨ ਤੇ?
ਉਹ ਮਸ਼ੀਨ ਜਿਹੜੀ ਕ- ਮੱਕੀ ਬੀਜਣ ਵਾਲੀ, ਹੋਰ ਕਿਹੜੀ ਮਸ਼ੀਨ? 50 ਮਸ਼ੀਨ ਉਹ ਆਉਂਦਾ ਮੁੰਡਾ ਆਉਂਦਾ ਪਿਆ ਘਰੇ।
ਕਿਹੜਾ ਡਰਾਈਵਰ ਆਉਂਦਾ ਪਿਆ ਕਿੱਥੋਂ?
ਵੀਰੇ ਦਾ ਮੁੰਡਾ।
ਤੇ ਉਹ ਸ਼ਾਮ ਨੂੰ ਆਜੂ, ਪਿੰਡੋਂ ਹੀ ਆਉਣਾ ਉਹਨੇ ਦਾ
ਸ਼ਾਮ ਨੂੰ ਨਹੀਂ, ਉਹ ਕਹਿੰਦਾ ਮੈਂ ਆ ਜਾਣਾ ਵਾ, ਕਹਿੰਦਾ ਸੀ।
ਲੈ ਚੱਲ
ਜਾਣ ਕੇ ਮਾਰਦਾ ਵੇਖੀ ਆਉਣਾ ਨਹੀਂ ਨਿਸ਼ਾਨ ਜਾਣ ਕੇ ਪਾਣੀ
ਆ ਜਾਣਾ, ਆ ਜਾਣਾ, ਜਾਣ ਕੇ ਨੂੰ ਗਾ ਤੂੰ ਉੱਥੇ ਕਿਹੜਾ ਕੰਮ।
ਨਿਕਲ ਲੂਗਾ ਵਿੱਚੋਂ ਮੰਮੀ ਦੀ ਖੁੰਡੀ ਲੈਣ ਦੀ ਇਹਨੂੰ ਕਿਤੇ ਕਿਤੇ ਲੋੜ ਪੈਂਦੀ ਆ।
ਹੂੰ
ਨਹੀਂ ਆਊਗਾ, ਫੋਨ ਲਾਇਆ ਸੀ ਉਹਨੇ।
ਕਿਉਂ ਪਰ ਇਹਨੂੰ ਮੈਂ ਕਿਹਾ ਤੂੰ ਕੈਰੀ ਪਰਮਾਨੈਂਟ ਕਰ ਸਕਦੀ, ਪਰ ਇਹਨੂੰ ਐ ਨਹੀਂ ਯੂਜ਼ ਕਰਨਾ।
ਉਹ ਸ਼ਾਮ ਨੂੰ
ਚੈੱਕ ਕਰ ਵਧੀਆ ਨੂੰ
ਮੰਮੀ ਜਾਂਦੇ ਪਾਰਸਲ ਫੜੀ ਜਾਇਓ ਸੱਚ ਉੱਥੋਂ।
ਲਿਆ ਕਰ
ਚਲਾ ਕੇ ਵੇ ਮੈਂ ਤੇ ਮੈਂ ਤੁਰ ਕੇ ਵੇ।
ਚਲਾ ਕੇ ਮੇਰੇ ਕੋਲ ਰੇੜੇ ਲੱਗੇ ਆ।
ਤੁਰ ਕੇ ਵੇਖ ਇਹਦੇ ਨਾਲ।
ਖਾ ਲਈਆਂ ਰੋਟੀਆਂ ਤੇ ਸੌ ਲਿਆ, ਕੰਮ ਤਾਂ ਕੋਈ ਇਹਨੂੰ ਹੈ ਨਹੀਂ, ਜਮਾ ਕੰਮ ਧੰਦਾ ਨਹੀਂ ਹੈਗਾ ਵਿਹਲੀ।
ਤੇ ਤੁਸੀਂ ਤੁਸੀਂ ਕਾਹਦੇ ਲਈ ਆ? ਕਿ ਮੈਂ ਹੀ ਸਾਰੀ ਉਮਰ ਕੰਮ ਕਰੀ ਜਾਣੇ ਆ ਤੁਹਾਨੂੰ ਵਿਹਲਿਆਂ ਨੇ ਖਵਾਉਂਦੀ ਰਹੀ ਆ ਇੰਨਾ ਚਿਰ ਤੱਕ
ਮੈਂ ਆ ਚੱਲ ਚੱਲੀਏ ਹੁਣ ਮੈਂ ਸਾਰੀ ਉਮਰ ਤੇਰੇ ਨਾਲ ਹੀ ਸਰੀਕੇ।
ਜੇ ਹੁਣ ਤੁਸੀਂ ਵਿਹਲੀ ਨੂੰ ਖਵਾ ਦੋਗੇ ਤਾਂ ਗੁਨਾਹ ਨਹੀਂ ਹੋਣ ਲੱਗਾ।
ਮੇਰਾ ਸਿਰ ਫਸ ਗਿਆ।
ਚੱਲ ਚੱਲ ਉੱਠ ਉੱਠ ਚੱਲੀਏ।
ਹਾਂ ਚਲੋ
ਕਿਉਂ? ਕਿਵੇਂ ਆਏ? ਤਾਂਬਾ ਦੇ ਹੱਥ 'ਚ ਫੜਾ ਚਾਂਦੀ ਨੂੰ ਪਵਾ ਦੇਣੀ ਆਪਾਂ ਅੱਜ।
ਚਾਂਦੀ ਫੜਾਉਣੀ ਸੀ ਵੀ ਠੰਡੀ ਰਿਹਾ ਕਰੇ।
ਇਹ ਪਿੱਤਲ ਆ ਤਾਂਬਾ ਨਹੀਂਗਾ
ਚਾਂਦੀ ਬਣਵਾ ਕੇ
ਆ ਪਤਾ ਹੀ ਨਹੀਂਗਾ ਕੁਛ।
ਤੇ ਪਿੱਤਲ ਸੱਚ ਪਿੱਤਲ ਪਿੱਤਲ
ਪਤਾ ਹੀ ਨਹੀਂ ਲੱਗਦਾ ਪਤਾ ਹੀ ਨਹੀਂ ਲੱਗਦਾ ਕਿਹੜੀ ਲੈ ਕੇ ਆਂਦੀ ਅਸੀਂ ਕਿਹੜੀ ਨਹੀਂ ਲੈ ਕੇ ਆਂਦੀ।
ਹੂੰ
ਆ ਪਾਰਸਲ ਵੀ ਫੜ ਲਓ ਮੋਗੇ ਉੱਥੇ ਫੜਾਉਣਾ ਵਾ। ਅੱਧੇ ਕੰਮ ਕਰਦੇ ਅੱਧੇ ਕਰਦੇ ਨਹੀਂਗੇ ਤੇ ਇੱਕ ਪਾਰਸਲ ਉੱਥੋਂ ਫੜੀ ਆਇਓ
ਕਿਹਦਾ ਵਾ ਬਾਸ ਕੋਈ ਲਿਖਿਆ ਨਹੀਂਗਾ ਕੋਈ ਲਿਖਿਆ ਨਹੀਂ ਇੱਥੇ।
ਇਹ ਜਸਪਾਲ ਨੂੰ ਫੜਾਉਣਾ
ਹੂੰ
ਉੱਥੇ ਆਓ
ਤੇ
ਇਧਰ ਹਰਜੀਤ ਕੌਰ ਪਸੰਦ ਕਰਨ ਲੱਗ ਪਈ ਕੱਪੜੇ ਕਹਿੰਦੇ।
ਰੇਟ ਵੇਖਣ ਦੀ ਪਹਿਲਾਂ
ਤਾਂ ਗ੍ਰੇ ਵੀ ਬਹੁਤ
ਲੈ ਕਿਉਂ?
ਕਢਾਈ ਕਢਾਈ ਕਢੂਈ ਹੋ ਜੂ ਇੱਥੇ
ਇੱਧਰ ਵੇਖ ਕੱਢਣ ਲੱਗ ਪਏ ਵੈਰਾਈਟੀ ਵੀਰ ਹੋਣੀ।
ਹਾਂ ਹਾਂ ਕਢਾਈ
ਯੈਸ ਹੋ ਜੂ
ਇਹ ਬੁਰ ਫੜ
ਭਾਤ ਭਾਤ ਤਰ੍ਹਾਂ ਦੀਆਂ।
ਇਹ ਆਉਂਦੀ ਨਹੀਂ ਨਾ ਰਾਮ ਟੈਕਸ ਦੇ ਹੁੰਦੇ ਆ।
ਅੱਛਾ ਜੀ। ਗਰੰਟੀ ਬੁਰਦੀ।
ਵੀਰੇ ਵੈਸੇ ਲੇਡੀਜ਼ ਗਾਰੰਟੀ ਆਉਂਦੀ ਨਹੀਂ ਵੈਸੇ ਆਉਂਦੀ ਨਹੀਂ ਬੋਰ
ਉਹਨਾਂ ਨੂੰ ਪਤਾ ਬਈ ਬੀਬੀਆਂ ਜੇਦੀਆਂ ਬਹੁਤ ਆ, ਬੀਬੀਆਂ ਨੂੰ ਗਰੰਟੀ ਦੇ ਹੀ ਨਹੀਂ ਸਕਦੇ।
ਬੰਦਿਆਂ ਦੀ ਜਿੰਨੀ ਮਰਜ਼ੀ ਲਾ ਲਓ
ਇਹ ਸਵਾਲ ਹੈ ਇੱਕ ਬਹੁਤ ਵੱਡਾ ਕਿ ਬੀਬੀਆਂ ਨੂੰ ਕੀ ਚਾਹੀਦਾ। ਕੋਈ ਪਤਾ ਹੀ ਨਹੀਂ ਬਈ ਦੁਨੀਆ ਤੇ ਕਿਸੇ ਨੂੰ ਵੀ ਨਹੀਂ ਪਤਾ ਕੀ ਚਾਹੀਦਾ ਬੀਬੀਆਂ ਨੂੰ। ਕਿ ਕੀ ਸੋਚਦੀਆਂ, ਕੀ ਕਰਦੀਆਂ। ਇਹਨਾਂ
ਪਹਿਲਾਂ ਰੱਬ ਨੇ ਬੰਦਾ ਬਣਾਇਆ ਫਿਰ ਬੰਦ ਰੱਬ ਨੇ ਰੈਸਟ ਕੀਤਾ ਫਿਰ ਬਣਾਈ ਬੁੜੀ ਫਿਰ ਨਾ ਆਪ ਰੈਸਟ ਕੀਤੀ ਤੇ ਨਾ ਇਹਨੇ ਕਿਸੇ ਨੂੰ ਕਰਨ ਦਿੱਤੀ ਬਸ
ਹਾਂ। ਹਾਂ। ਇਹ ਪਤਾ ਨਹੀਂ ਕੀ ਸੋਚ ਸਮਝ ਕੇ ਕੀ ਵਿਚਾਰ ਆਇਆ ਉਹਦੇ ਮਨ 'ਚ ਕਿਵੇਂ ਦੀ। ਇਹ ਆ ਚੱਕ। ਰੰਗ ਵਿਖਾਓ, ਰੰਗ ਘੈਂਟ ਘੈਂਟ।
ਆਈਏ ਚੱਕੀ ਜਾਣੀ ਜਲੇਬੀ
ਅਸੀਂ ਇਧਰ ਬਿਜੀ ਆਏ, ਕੁੜੀਆਂ ਨਾਲ ਲੱਗਾ ਗੱਲਾਂ ਮਾਰਨ, ਕੋਈ ਚੱਕਰ ਹੀ ਨਹੀਂ ਇਹਨੂੰ, ਸ਼ਰਮ ਜਿਹਾ ਹੈ ਹੀ ਨਹੀਂ ਗੀ।
ਇਹ ਗਰਮੀਆਂ ਲਾਣ ਮਤਾ
ਦੱਸ।
ਥੋੜੀ ਕੱਢ ਵੀ ਖਾਣਾ
ਮੰਮੀ ਜੀ ਯੱਬ ਗਏ, ਸੂਟ ਸਿਲੈਕਟ ਨਾ ਆਏ ਤੇ ਫਿਰ ਮੰਮੀ ਜੀ ਦੀ ਕੁੜੀ ਨੇ ਨਾਲ ਐਡ ਹੋਈ।
ਇਹ ਤਰਸ ਲੈ
ਉਹ ਸਿਲੈਕਟ ਕਰਨ ਲੱਗੀ ਹੁਣ। ਆ ਵੇਖ ਸਕਦੇ ਤੁਸੀਂ, ਵੱਡੇ ਮੂੰਹ ਵਾਲੀ।
ਚੁੰਨੀ ਜਰਾ ਪਿਓਰ ਜੀ ਹੋਵੇ ਚੁੰਨੀ ਨਾ ਤੜਕਣ ਵਾਲੀ ਹੋਵੇ ਉਹ ਸੂਟ ਦੀ
ਇਹ ਮਾਂ ਚੁੰਨੀ ਸਿਰ ਤੇ ਲੈਣ ਵਾਲੀ ਜੇ ਬੁੱਕਲ ਮਾਰਨੀ ਹੈ ਸ਼ਾਲ ਵਾਂਗੂ ਇਹ ਬੁੱਕਲ ਮਾਰ ਕੇ ਦੁਪੱਟਾ ਲੈਣ ਵਾਲੀ ਹੈ।
ਵੇਖਣ ਦੇ। ਕਿਉਂ? ਇਹਨਾਂ ਨੇ ਦੇਣੇ ਮੰਮੀ ਨੂੰ ਪੰਪ ਵੱਡੇ ਵੱਡੇ ਤੇ ਫੇਰ ਜਾ ਕੇ ਸੂਟ ਸਿਲੈਕਟ ਹੋਣੇ ਆ। ਕਿਉਂ? ਵੀਰ ਹੋਣੀ ਲੱਗੇ ਹੋਏ ਆ ਟਾਈਮ ਨਾਲ।
ਪੰਪਾਂ ਪੰਪਾਂ ਚ ਨਹੀਂ ਮੰਮੀ ਆਉਣ
ਆਹੋ।
ਬਹੁਤ ਸੋਹਣੀ ਚੀਜ਼
ਵਾਲੀ ਹੈਗੀ
ਆ ਵੇਖ ਟੈਗ ਵੇਖਣ ਦੇ
ਕਿਉਂ?
ਟੈਗ ਤਾਂ ਵੇਖਣਾ ਹੀ ਹੁੰਦਾ ਵਾ ਟੈਗ ਵੀ ਨੀ ਵੇਖਣਾ
ਦੁਪੱਟਾ ਲੈ ਕੇ ਵੇਖ ਮੈਂ ਤੇ ਦੁਪੱਟਾ ਵੇਖੀ ਤੂੰ ਇਹ ਆ ਵੇ ਕਿਉਂ?
ਹੇ
ਆ ਆ ਵੇ ਕਿਉਂ? ਭਜਨ ਸਿੰਘ ਫੌਜੀ ਦੀ ਨੌ ਛਾ ਗਈ ਏ। ਕਹਿੰਦੇ ਨਹੀਂ ਪਾਲੇ ਦੀ ਕੁੜੀ ਜੱਚ ਗਈ ਏ।
ਚੁੰਨੀ ਫੇਰ ਨਿਕਲਾਉਣੀ ਜੀ
ਚੁੰਨੀ ਨਹੀਂ ਖਲੋਣੀ ਤੇ ਹੁਣ ਕੀ ਕਰੀਏ? ਬਸਕੂਏ ਲਾ ਲਾਂਗੇ ਮਾਦੇ ਚੁੰਨੀ ਖਿਲਾਰਨ ਲਈ।
ਇਹ ਤਾਂ ਕੱਢਦੀ ਸਿਰ ਤੇ ਸਿਆਣੀ ਬਹੁਤ ਹੈ ਤੇਰੀ
ਆ ਕਿਉਂ? ਇਹਦੇ ਚੁੰਨੀ ਸਿਆਣੀ।
ਹੂੰ ਬੜੀ ਸਿਆਣੀ ਆ।
ਇਹ ਨਹੀਂ ਭੱਜਦੀ ਕਿਤੇ ਵੀ। ਟੈਨਸ਼ਨ ਨਾ ਲੈਣ।
ਭੱਜ ਜਾਂਦੀਆਂ ਨਾ ਉਦੋਂ
ਆਹ ਰੱਖ ਲਾਂਗੇ ਇੱਕ ਵਾਰੀ ਰੱਖ
ਨਹੀਂ ਭੱਜਦੀ ਵਿਆਹ 'ਚ।
ਆ ਆਪਸ਼ਨ ਚ ਰੱਖ ਲਓ
ਇਹਨੂੰ ਰੱਖ ਆਪਸ਼ਨ ਚ ਕੋਈ ਨਹੀਂ
ਇਹ ਆਪਸ਼ਨ 'ਚ ਰੱਖੋ। ਸਹੀ ਆ, ਭਰਜਾਈਆਂ ਨੇ ਤਾਂ ਉੱਠਵੇਂ ਰੰਗ ਪਾਉਣੇ ਤੇ ਦੱਸ ਤੂੰ ਨਾ ਪਾਉਣੇ। ਕੁੜੀ ਦੀ ਭੂਆ ਐ, ਲਿਸ਼ਕੇ ਪੁਸ਼ਕੇ ਨਾ ਉੱਥੇ ਦੱਸ।
ਚੁੰਨੀ ਦੇ ਮਾਤਾ ਦੇ ਯਾਰ ਬਾ ਦੇਖ ਪਹਿਲਾਂ ਚੁੰਨੀ ਦੇ ਵੇ
ਪਤਾ ਲੱਗੇ।
ਚੁੰਨੀ ਲੈ ਲਈ ਬਸ ਠੀਕ ਆ
ਚੁੰਨੀ ਦੇ ਯਾਰ ਜਿੱਦਾਂ ਤੈਨੂੰ ਪਤਾ ਨੀ ਤੇਰੇ ਹਿਸਾਬ
ਮਾਰਾ ਮੈਂ ਤਾਂ ਲੈ ਕੇ ਵਿਖਾਉਣਾ
ਲੈ ਤੂੰ ਲੈ
ਹਾਂ। ਇਹ ਆ ਚੈੱਕ ਕਰ ਗੱਲ।
ਓਏ ਹੋਏ ਕਮਲਿਆ ਤੇਰੇ ਨਾਲ ਓਏ ਹੋਏ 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 ਹੋਏ
ਆ ਵੇ। ਤੋਬਾ ਤੋਬਾ।
ਮੈਂ ਬੁੱਕਲ ਮਾਰਦਾ ਰਿਹਾ ਕਿਤੇ ਮੈਨੂੰ ਕੀ ਪਤਾ ਕਿਵੇਂ ਮਾਰਦੀ
ਜੇ ਮੁੱਕਲ ਮਾਰ
ਹਾਏ ਹਾਏ ਜਸਪਾਲ ਨੂੰ ਰਿਸ਼ਤੇ ਆਉਣਗੇ ਮਾਰ ਕੇ ਵਿਖਾਈ।
ਵਾਕਈ ਭਾਰੀ ਗੁਰੂਆ ਐਵੇਂ ਮਾਰ ਕੇ ਮੈਂ ਰਹਿਣ ਦੇ ਲੈ ਮਾਤਾ ਤੂੰ ਲੈ ਬੜਾ ਚੈੱਕ ਐ ਲਈ ਐ
ਪੁੱਠੀ ਲਈ ਜਾਂਦਾ ਹੁਣ। ਤੂੰ ਲੈ ਸਿੱਧੀ ਕਰਕੇ।
ਸਭ ਪਤਾ ਤੈਨੂੰ ਤੂੰ ਇਹ
ਇਹ ਹਾਂ
ਇਹ ਇਹ
ਕੰਮ ਹੀ ਕੀਤਾ ਪਹਿਲਾਂ।
ਉਹ ਸ਼ੌਕ ਨੂੰ ਲੈ ਲਿਆ ਮੈਂ।
ਆ ਓ ਵੇਖ ਕਿਉਂ
ਭਾਰੀ ਮਾਤਾ ਚੁੰਨੀ ਤਾਂ ਭਾਰੀ ਬਾਬਾ।
ਹਾਂ
ਚੰਨੇ ਭਾਰੀ ਕਿਤੇ ਦਬ ਨਾ ਜਾਈਂ ਥੱਲੇ ਨਾ ਆ ਜਾਈਂ ਕਿਤੇ। ਵਜਨ ਦੇ
ਓਏ ਬੜ ਓਏ ਆਹ ਕੰਮ ਗਲਤ ਸਲੈਬ ਜਾਂਦੇ ਬੋੜੀ
ਹੁਣ ਤਾਂ ਪੈ ਗਈ ਸਨੈਪਚੈਟ ਤੇ।
ਮੇਰੇ ਗਾਲਾਂ ਕੱਢ ਮੈਂ ਯਾਰ ਬੜੀ ਪੀੜ ਹੁੰਦਾ ਯਾਰ
ਲੜੀ ਜਾਂਦੇ ਆ ਬੁਰਾ ਹਾਲ ਇਹਨਾਂ ਦਾ ਲੈ।
ਲਿਫਟ 'ਚ ਲੜੀ ਜਾਂਦੇ ਭਾਵੇਂ ਲਿਫਟ ਬੰਦ ਹੋ ਜਾਏ
ਆ ਲਓ ਚੁੱਪ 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 ਚੁੱਪ।
ਉਹ ਖੁੱਲ ਗਈ ਖੁੱਲ ਗਈ ਉਹ ਗੁਰੂ
ਲੈ ਵੀ ਕੱਪੜਿਆਂ ਦਾ ਰੌਲਾ ਪਾਉਣ ਤੋਂ ਬਾਅਦ ਹੁਣ ਮੰਮੀ ਹੋਣੀ ਬੈਠੇ ਆ ਆਣ ਕੇ ਮੈਟਰੋ ਵਾਲਿਆਂ ਦੇ। ਹੁਣ ਇਹਨਾਂ ਨੂੰ ਜੁੱਤੀ ਪਸੰਦ ਨਹੀਂ ਆ ਰਹੀ, ਇਹਨਾਂ ਦਾ ਸਾਈਜ਼ ਨਹੀਂ ਮਿਲਣ ਦਿਆ ਜੁੱਤੀ ਦਾ। ਮੰਮੀ ਦਾ ਪੱਬ ਭਾਰਾ ਤੇ ਜੁੱਤੀ ਆਹ ਵਾਲੀ ਸ਼ਾਇਦ ਕਾਰਡ ਕੱਢੂਗੀ। ਕਿਵੇਂ ਆ ਗੱਗੂ? ਨਹੀਂ, ਮੈਨੂੰ ਲੱਗਦਾ ਔਖਾ ਹੀ ਹੈ ਵੀ ਕੰਮ, ਜੁੱਤੀ ਇਹ ਵੀ ਨਹੀਂ ਕਾਰਡ ਕੱਢਣੀ। ਜੁੱਤੀ ਕੋਈ ਹੋਰ ਲਿਆਂਦੀ ਜਾਏ, ਵਿਖਾਈ ਜਾਏ, ਪਰ ਜੁੱਤੀ ਬਹੁਤ ਸੋਹਣੀ ਆ। ਉਹ ਲਿਆਂਦੀ ਕਾਲੇ ਰੰਗ ਦੀ, ਨਹੀਂ ਉਹ ਪੂਰੀ ਨਹੀਂ ਆਉਣੀ, ਇਹ ਨਹੀਂ, ਛੋਟੀ ਜੁੱਤੀ, ਉਹ ਚੱਕ ਪੈਰ ਹੀ ਬਹੁਤ ਬਾਹਰ ਹੈਗਾ। ਨਹੀਂ, ਛੁੱਟੀ ਆ ਬਈ, ਇਹ ਨਹੀਂ ਪੂਰੀ ਆਉਣੀ। ਉਹ ਚੱਕ ਚਲਾ ਕੇ ਮਾਰੀ, ਉਹ ਕਹਿੰਦੀ ਨਹੀਂ ਇਹ ਨਹੀਂ ਪੂਰੀ ਆਉਂਦੀ।
ਨਹੀਂ
ਪੂਜਾ ਪੂਜਾ ਹੋਣੀ ਸੈੱਟ ਆਉਣੀ ਹੈ ਤੇਰੇ।
ਰਿਲੈਕਸ ਨਾ ਲੈ ਲਾ
ਰਿਲੈਕਸ ਹੋ ਜਾ ਪੂਜਾ।
ਰਿਲੈਕਸ ਹੋ ਜਿੰਦਾਬਾਦ
ਵੈਲ ਡਨ।
ਹਾਂ
ਰਿਲੈਕਸ
ਉਹ ਰੈਸ ਲੈ ਲਗੇ
10 ਨੰਬਰ ਮਾਰੇ ਮੇਰੇ ਆਉਂਦਾ 10 ਨੰਬਰ ਮੇਰੇ ਪੈਰਾਂ 'ਚ ਆਉਂਦਾ।
ਤੇ ਤੇਰੇ ਪੈਰਾਂ ਕਿੱਡੇ ਮੇਰੇ ਪੈਰ ਆ।
ਨਹੀਂ ਤੇਰੇ ਉੱਤੇ ਪੈਰਾਂ 'ਚ ਤੇ ਮੇਰੇ ਪੱਬ ਪੱਬ ਹੀ ਵੱਡਾ
ਤੇਰਾ ਤਾਂ ਮੇਰਾ ਹੀ ਮੁੰਡਾ ਮੈਂ ਕਿਸੇ ਦਾ ਤਾਂ ਨਹੀਂ
ਆ ਤੂੰ ਡਰਾਈ ਕਲੀਨ ਕਰਾ ਦੇਣੇ ਤੇਰੇ।
ਤੇਰਾ
ਇਹਦੇ ਨਹੀਂ ਹੋਣੇ
ਉਹ ਆਪਣੇ ਕੋਲੇ ਉਹ ਆਉਂਦੀ ਆ ਸਪਰੇਅ ਜੀ ਉਹ ਦੇ ਦਿੰਦੇ ਆ
ਨਹੀਂ ਨਹੀਂ ਉਹ ਨਹੀਂ ਹੁੰਦੇ ਨਹੀਂ ਹੁੰਦੇ ਉਹ ਹੈਗੀ ਘਰੇ ਨਹੀਂ ਹੁੰਦੀ ਉਹਦੇ ਨਾਲ
ਉਹ ਹੋ ਜੂ ਡਰਾਈ ਕਲੀਨ ਆ। ਇਹਨੇ ਕਾਲੇ ਕਰ ਦੇਣੇ ਹੋਰ ਦੇਣਾ ਇਹਨੇ ਇਹਨੇ ਕਾਲੇ ਕਰ ਦੇਣੇ
ਇਹ ਡਰਾਈ ਕਲੀਨ
ਤੈਨੂੰ ਮੇਰੇ ਸਕੈਚਰ ਬੋਲ ਨੂੰ
ਬਾਹਰੋਂ ਮੰਗਾਏ ਆ
ਕਾਲੇ ਲਿਆਂਦੀ
ਕਰਨੇ ਡਰਾਈ ਕਲੀਨ ਦੇ ਨੇ।
ਇਹ ਚਾਚੂ ਸਾਰੇ
ਇਹਨੂੰ ਬਾਟਾ ਦਾ ਜੁੱਲਾ ਇਹਦਾ ਜਲਸਾ 500 ਵਾਲਾ।
ਉਹ ਰੈੱਡ ਵਾਲਿਆਂ ਨੇ ਫੇਰ ਜੁੱਤੀਆਂ ਸ਼ੁਰੂ ਕਰਤੀਆਂ ਉਧਰ ਲੈ ਜਾਣਾ ਮੈਂ
ਆਹੋ
ਗਰੀਬਾਂ ਦਾ ਸੋਚਿਆ ਗਰੀਬਾਂ ਦਾ ਸੋਚਿਆ ਚਲੋ ਆਵੇ ਨਾਲ ਹੀ ਆ।
ਤੂੰ ਵੇਖ ਕੇ ਆਇਆ ਆਪਾਂ ਜਾਣੇ ਆਪਾਂ ਜਾਣੇ ਹੁਣੇ।
ਅਹ ਕੀ ਲਿਆਏ ਗਿਫਟ ਕੀ ਮਿਲਿਆ?
ਓਏ ਲੈਟ ਲੂਟ ਜਗਾ ਓਏ। ਆ ਟ੍ਰੈਂਡਸ ਤੋਂ ਸਾਨੂੰ ਆ ਮਿਲਿਆ।
ਮੈਂ
ਸਾ- ਸਾਡੇ ਪੱਲੇ ਦਾ ਬੋਤਲ ਪਈ।
ਬੋਤਲ।
ਬੜਾ ਸਸਤਾ ਸਟਾਕ ਹੀ।
ਕਿਹੜੀ ਬੋਤਲ ਪਈ ਆ?
ਇੰਨੇ ਦੀਆਂ ਦੁਕਾਨਾਂ ਤੋਂ ਓਰੀਜਨਲ ਚੀਜ਼ਾਂ ਨਹੀਂ ਮਿਲਦੀਆਂ ਜਿੰਨ- ਅਹ ਦੂ- ਦੇਸੀ
ਚਾਹ ਵਾਲੀ ਬੋਤਲ ਲੈ ਆਇਆ ਵਾਂ
ਚਾਹ ਵਾਲੀ ਬੋਤਲ ਚਾਹ ਵਾਲੀ। ਚਾਹ ਬਣਾਉਣ ਵਾਲੀ ਮਾਤਾ ਇਲੈਕਟ੍ਰਿਕ ਬਣਾਉਣ ਵਾਲੀ ਵੀ ਦੂਜੀ ਵੀ ਵਿੱਚ ਆ ਪਰ ਬਣਾਉਣ ਵਾਲੀ ਆ ਉਹ।
ਚੱਲ ਚਾਹ ਵਾਲੀ ਬੋਤਲ ਤੇ ਚਾਹੀਦੀ। ਬਣਾਉਣ ਵਾਲੀ ਨਹੀਂ ਲਿਆਉਣੀ ਸੀ ਗਰਮ ਰੱਖਣ ਵਾਲੀ ਲਿਆਉਣੀ ਸੀ
ਬਣਾਉਣ ਵਾਲੀ ਮਿਲ ਗਈ ਹੁਣ ਫ੍ਰੀ ਦਾ ਕੀ ਮਾੜਾ।
ਚੱਲ ਬਣਾਉਣ ਵਾਲੀ ਤਾਂ ਦਿਓ।
ਓਏ ਹੋਏ ਬਣਾਉਣ ਵਾਲੀ ਤੂੰ ਲੈ ਆਇਆ ਤੂੰ ਆਪਾਂ ਗਰਮ
ਕੰਮ ਆਇਆ ਕਰ
ਫ੍ਰੀ ਮਿਲੀ ਮਾਤਾ ਹੁਣ ਕੀ ਕਹਿੰਦੇ ਤੈਨੂੰ ਰੱਖਦਾ ਆ ਉਹਨਾਂ ਦੇਣੀ ਤਾਂ ਹੈਗੀ ਸੀ।
ਲਿਆਉਣੀ ਸੀ
ਚੱਲ ਘਰੇ ਜਾ ਕੇ ਖੋਲ ਕੇ ਵੇਨੇ।
ਮੰਮੀ ਲਈ ਐਕਸਰਸਾਈਜ਼ ਲੈ ਜਾਈਏ ਮੈਂ ਕਿਹਾ ਐਡੀ ਪਤਲੀ ਤਾਂ ਹੈ ਨਹੀਂ ਮੰਮੀ।
ਹਾਂ ਹਨਾ ਐਡਾ ਹੈ ਨਹੀਂ ਕੰਮ ਆਪਣਾ ਪਤਲਾ ਕੰਮ। ਓ ਮਾਈ ਗॉड
ਓ ਮਾਈ ਗॉड ਮੰਮੀ ਨੂੰ ਲੈ ਦਈਏ। ਜਸ ਜਸਪਾਲ ਟਰਾਈ ਕਰਾ ਸਕਦਾ ਜੇ ਬੰਦਾ ਟਰਾਈ ਕਰ ਨਹੀਂ ਨਹੀਂ ਟਰਾਈ ਕਰ
ਹਲੇ ਨਹੀਂ ਨਹੀਂ ਨਹੀਂ। ਉਹ ਗੁਰੂਆ ਮੇਰੇ ਗੋਡੇ ਵੀ ਢਾਹ ਮੇਰੇ ਪੈਰ ਵੀ ਧੱਕੇ ਜਾਣੇ ਵਿੱਚ ਹੀ ਕੀ ਕਰਨੇ ਜੇ?
ਯਾਰ ਤੂੰ ਕੁੜੀਆਂ ਦੇ ਸਾਈਜ਼ ਨੂੰ ਵੀ ਨਿੱਕਾ ਵਾ।
ਨਹੀਂ ਨਹੀਂ ਕੁੜੀਆਂ ਨਾਲੋਂ ਤਾਂ ਨਿੱਕਾ ਗਾ।
ਜਾ ਦੁੱਧ ਫੁੱਟੇ ਮੂੰਹ ਪਰ ਪਤਾ ਇਹ ਕੁੜੀਆਂ ਨੂੰ ਵੀ ਨਿੱਕਾ ਆ ਇੰਨਾ ਨਿੱਕਾ ਬੰਦਾ ਵੇਖ ਕੇ
ਯੂ ਅੰਡਰਸਟੈਂਡ ਮਾਈ ਯਾਰ ਐਡਾ ਹੁਣ ਨਿੱਕ ਵੇਖ ਲਓ, ਤੁਸੀਂ ਇਹ ਗੱਲ ਦੱਸੋ ਜਿਹੜਾ ਬੰਦਾ ਮਿਲਦਾ ਉਹ ਕਹਿੰਦਾ ਨਾ ਜਸਪਾਲ ਤੂੰ ਐਡਾ ਤਾਂ ਨਿੱਕਾ ਨਹੀਂ ਐਡਾ ਨਿੱਕਾ ਕਿਉਂ ਕਹਿੰਦੇ ਆ? ਹੁਣ ਦੱਸੋ ਕਿਉਂ ਕਹਿੰਦੇ ਜੇ?
ਐਡੀ ਮੋਟੀ ਕੁੜੀ ਵੀ ਨਹੀਂ ਸਾਡੀ ਹੈਗੀ ਯਾਰ ਕੋਈ।
ਹਾਂ ਪਤਲੀਆਂ। ਤੁਸੀਂ ਵ- ਵੈਸੇ ਤੁਹਾਨੂੰ ਮੋਟੀਆਂ ਬੁੜੀਆਂ ਵੀ ਡਿਸਪਲੇ ਕਰਨੀਆਂ ਚਾਹੀਦੀਆਂ ਡੰਮੀਆਂ।
ਫਿਰ ਕੋਈ ਵਿਗੜ ਕਰਨਾ।
ਹੈ ਨੀ ਉਹ
ਉਹ ਵਧੀਆ ਨਹੀਂ ਲੱਗੀ
ਯਾਰ ਕਦੇ ਕੁੜੀ ਕਿਸੇ ਨੇ ਕਿਹਾ ਮੈਂ ਮੋਟੀ ਹੁੰਨੀ ਆ ਨਾ ਸਾਡੀਆਂ ਕੁੜੀਆਂ ਤਾਂ ਨਹੀਂ ਕਹਿੰਦੀਆਂ।
ਆਹ ਕਿਹੜੇ ਆ ਐਲ ਵੇਖ ਲੈ
ਸਹਿਜ ਨਹੀਂ ਉਹਨਾਂ ਦੇ ਸਾਈਜ਼ ਦੇ ਮਿਲਦੇ ਵੇਲਾ।
ਬਲੈਕ ਦੇ ਤੇ ਬਲੈਕ ਲੈਣਾ
ਨਾ ਇੱਕੋ ਜਿਹਾ ਦੇ ਫਿਰ ਸਿਆਪਾ ਪਾਉਣਾ ਈ ਮੌਤ ਕਰਾਉਣੀ ਸਾਡੇ ਹੱਥੋਂ ਉਹਨਾਂ ਨੇ। ਹੁਣ ਮਾਰ ਦੇਣਾ ਸਾਨੂੰ। ਆ ਇਹਦੇ ਚ ਵੇਖ ਆਹ ਕਿਹੜੇ ਦੋ ਰਹਿ ਗਏ? ਦੋਵੇਂ ਸਮਾਲ ਆ। ਪਰ ਕੁੜੀਆਂ ਪਤਲੀਆਂ ਹੁੰਦੀਆਂ ਹਨਾ।
ਹੂੰ ਫਿਰ ਤਾਂ ਆ ਜਾਣੇ ਜੀ।
ਇਹ ਡਬਲ ਐਕਸਲ ਕਿਹੜੀਆਂ ਹੁੰਦੀਆਂ ਵਾ?
ਡਬਲ
ਡਬਲ ਐਕਸਲ ਵਾਲੀਆਂ ਕਿਹੜੀਆਂ ਆ? ਜਸਪਾਲ ਕੁੱਲ ਮਿਲਾ ਕੇ ਆਪਣੇ ਪੱਲੇ ਪਈ ਆ ਬੋਤਲ।
ਯੈਸ ਸਹੀ ਗੱਲ ਹੈ
ਓਏ ਆ ਵੇ ਭਰਾਵਾ ਉਹਦੇ ਵਿੱਚ ਲਾ ਦੇ।
ਜਿੱਡੀ ਇਹ ਨਿੱਕੀ ਬੋਤਲ ਤੁਹਾਡੇ ਸਾਰੇ ਟੱਬਰ ਦੀ ਚਾਹ ਬਣ ਜਾਂਦੀ ਹੋਣੀ ਇਹ ਚ।
ਚਲਾ ਦੇ
ਆਹੋ ਸਹੀ ਗੱਲ ਹੈ।
ਹਨਾ
ਉਹ ਚ ਲਾ ਦੇ।
ਬਸ ਦੇਖ ਲਈ ਲਾਈਟ ਚੱਲਦੀ ਹੈ ਕਿ ਨਹੀਂ।
ਨਿੱਕੇ ਵਾਲੇ ਤਾਂ ਤੁਹਾਨੂੰ ਘੱਟ ਪੀਂਦੇ ਨਾ ਇਹ। ਵੇਖ ਮਾਤਾ ਵੇਖ ਤੇਰੇ ਵੱਲ ਵੇਖ ਮਾ ਪਿੱਛੇ
ਅਸੀਂ
ਥੱਲੇ ਰੱਖ ਤਾਰ
ਕਮਾ ਪਿੱਛੇ ਕਮਾ ਕੈਮਰਾ ਕਿਉਂ
ਜਾਣੇ ਦੋਵਾਂ ਦੇ ਚਾਹ ਬਾਣੀ ਜਾਣੀ। ਦੋ ਤਾਂ ਜਾਣੇ ਸੀ ਗਿਣਤੀ ਦੇ। ਚਾਹ ਸਾਡੀ ਆਪੇ ਬਣ ਜਾਣੀ। ਵੇਖੀ ਵੀਰ ਕਰੰਟ ਲਾਉਣ ਵਾਲੀ।
ਆ ਛੱਡ ਬਟਨ
ਚੱਲ ਵੀ ਚੱਲ ਵੀ ਓਕੇ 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 ਲਾ ਦੋ ਬਸ ਲਾ ਦੋ ਲਾ ਦੋ ਲੈ
ਪਾਣੀ ਪਾ ਕੇ ਵੇਖ ਲਈ ਚਾਹ ਬਣਾ ਲਈਏ।
ਦੁੱਧ ਲੈਣਾ ਪੈਣਾ।
ਲੈ ਕੇ ਆ ਭਾ ਦੁਕਾਨੋਂ ਬਾਹਰੋਂ ਜਾ ਕੇ।
ਚਲੋ ਚੱਲੀਏ ਹੁਣ।
ਆ ਕਰੇ ਉਧਰ ਆਨਲਾਈਨ ਕਰਨੀ ਬਾਕੀ।
ਲੋ ਵੀ ਆਹ ਚੀਜ਼ਾਂ ਆਈਆਂ। ਬੀਬੀਆਂ ਨਾਲ ਹੀ ਖੋਲ ਕੇ ਵੇਖਣ ਲੱਗ ਪਈਆਂ ਸਾਰੇ। ਸ਼ਾਲ ਮੰਮੀ ਦਾ।
ਆ ਰਿਹਾ ਸ਼ਾਲ ਉਹ ਸੂਟ ਇੱਕ
ਇੱਕ ਆਹ ਸੂਟ ਲਿਆ ਪ੍ਰਿੰਟ ਇਹ ਐਂਡ ਤੇ।
ਹਾਂ ਇੱਕ ਆ ਮੰਮੀ ਸੇਮ ਸੇਮ ਰੰਗ ਚੱਕ ਲਿਆਈ ਆ।
ਇੱਕ ਆ ਪਲੇਨ ਜੀ ਤੇ ਇਹਨੇ ਕਢਾਈ ਕਰਾਉਣੀ ਤੁਹਾਡੇ ਤੋਂ। ਕਦੋਂ ਸੇਮ ਸੇਮ ਰੰਗ। ਆਵੇ ਆ ਸਾਰਾ।
ਆ ਵੇਖ ਸੇਮ ਹੀ ਉਹ।
ਕਦੋਂ ਸੇਮ ਆ ਐਵੇਂ ਮਾਰੀ ਜਾਨੀ ਹੈ ਕੱਲ ਕਦੋਂ ਸੇਮ ਲੈਣਾ
ਪਹਿਲਾਂ ਵੀ ਕੱਲ ਵੀ ਲੈ ਕੇ ਆਈ ਆ ਇਹ।
ਤੇ ਲਿਆਂਦਾ
ਐਵੇਂ ਮਾਰੀ ਜਾਨੀ ਉਹ
ਸੇਮ ਲੈ ਕੇ
ਕਢਾਈ ਵੀ ਐਵੇਂ ਦੀ ਆ ਉਹ ਬਦਲ ਦਈਏ ਉਹ ਬਦਲ ਦਈਏ।
ਕਢਾਈ ਹੋਰ ਆ ਇਹ ਹੋਰ ਆ ਰੰਗ।
ਆਲੇ ਮੋਟੇ ਤੂੰ ਲਿਆਂਦਾ ਜਿਹੜਾ
ਇੱਕ ਆ ਇੱਕ ਆ ਆ ਲਿਆਂਦੇ ਇਹਦੇ ਲਈ। ਆ ਕੱਢ ਕੇ ਵੇ ਮੋਟੋ। ਆ ਤੇਰੇ ਵਾਸਤੇ।
ਹਾਂ
ਇਹ ਆਹੋ। ਇਹ ਮੰਮੀ ਲਈ ਕੋਟੀਆਂ ਲੈਣ ਗਏ ਸੀ, ਉੱਥੋਂ ਮਿਲ ਗਈਆਂ ਨੂੰ ਸ਼ਰਟ।
ਆ ਵੀ ਸੋਹਣਾ।
ਦੋ ਸ਼ਰਟਾਂ ਤੇਰੇ ਲਈ
ਇਹ ਲੈ ਆ ਕਾ ਆ ਲੈ ਆ ਚੱਕ ਆਹ ਦੋ ਹੋ ਗਏ।
ਥੈਂਕ ਯੂ
ਇਹ ਨਾ ਕਹੀ ਵੀ ਸ਼ਰਟਾਂ ਨਹੀਂ ਦਿੱਤੀਆਂ ਮੈਨੂੰ।
ਆ ਦੋ ਹੋ ਗਏ।
ਨਹੀਂ ਉਹ ਐਕਸਲ ਸਾਈਜ਼ ਪਾ ਕੇ ਵੇਖ ਲੈਂਦਾ ਉਹ ਵਿਆਹ ਉਹ ਪਾ ਕੇ ਵੇਖਦਾ
ਇੱਕ ਆ ਚੱਕ ਆ ਵੇ ਆ ਸੂਟ ਮੰਮੀ ਲਿਆ ਵੇ।
ਆਹ ਸੋਹਣਾ ਆਹ ਸੋਹਣਾ ਕਲਰ ਮੰਮੀ ਮੰਮੀ ਉਹ ਬਦਲ ਦੋ ਰੰਗ ਸੇਮ ਹੋ ਗਿਆ ਤੂੰ ਹੋਰ ਲੈ ਲਓ।
ਹੁਣ ਇਹ ਵੀ ਕਹਦੇ ਸੇਮ ਹੀ ਆ।
ਨਹੀਂ ਕਿੱਥੇ ਸੇਮ ਹੋਇਆ ਹਰਮਨ ਇਹ ਤਾਂ ਇਹ ਥੋੜਾ ਪਾਰਟੀ ਵੀਅਰ ਜਾਂ ਉਹ ਮੰਮੀ ਆਉਣ ਜਾਣ ਲਈ ਪਾ ਲਿਆ
ਵਰਕ ਦੀ ਅਮਨ ਦੀ ਵੀ ਸੇਮ ਰੈੱਡ
ਲੈ ਕਿਉਂ ਆਉਣ ਜਾਣ ਲਈ ਪਾਲਿਆ ਕਰੂ ਲੋੜ ਹੀ
ਕਰੂਗੀ। ਤੇ ਦੋ ਦੋ
ਇਹਦਾ ਦੁਪੱਟਾ ਸੋਹਣਾ
ਨਹੀਂ ਬਦਲਣ ਦੀ
ਇੱਕੋ ਰੰਗ ਦੇ ਦੋ ਸੂਟ
ਸ਼ਰਟ ਸੋਹਣੀ ਆਵੇ ਲੈਸ ਮੰਮੀ
ਮੰਮੀ ਕੋ ਸੂਟਾਂ ਦੀ ਤੈਅ ਲੱਗ ਗਈ ਓਏ। ਇਹ ਪਹਿਲਾਂ ਵੀ ਸੂਟ ਕਰੀ ਫਿਰਦੀ ਇਕੱਠੇ ਵੇਖ ਲੈ ਇੰਨੇ।
ਆਵੇ ਮੈਂ ਵੀ ਵਿਖਾਉਣੀ ਐਵੇਂ ਦਾ ਵੀ
ਆਇਓ ਰੱਬਾ ਕਿੰਨੇ ਕਿੰਨੇ ਸੂਟ ਇਹਦੇ ਕੋਲ
ਆ ਵੀ ਉਵੇਂ ਦੀ ਲੈਸ ਅਮਨ ਦੀਦੀ ਆਪਣੇ ਜਿਵੇਂ ਦੁਪੱਟੇ ਨੂੰ ਲਾਉਣੀ।
ਲੈ ਕਿਉਂ ਕਿਉਂ? ਕਿਆ ਬਾਤ ਕਿਆ ਬਾਤ ਆ ਗੁਰਦੀਪ ਹੋਣਾਂ ਦੇ ਉੱਪਰ ਆ ਗਏ ਓਏ ਤੁਹਾਡੀ ਭੈਣ।
ਆ ਪਾ ਕੇ ਵੇਖ ਲੈ ਗੁਰਦੀਪ ਨਹੀਂ ਮੁੰਡਾ ਤਾਂ ਨਿੱਕੇ ਆ ਵੇ ਆਇਆ ਨੀ ਪੂਰਾ
ਆ ਗੱਗੂ ਲਿਆਇਆ ਕੋਟੀਆਂ ਪਰੇ ਹੋ। ਓ ਆ ਲਿਆਇਆ ਗੱਗੂ ਕੋਟੀਆਂ ਇੱਕ ਆ।
ਤੇ ਇੱਕ ਆ
ਆਹ ਕਿਵੇਂ ਚਲਾ ਕੇ ਮਾਰਿਆ ਸੂਟ
ਜਿਹੜਾ ਅਸੀਂ ਮੰਮੀ ਨੂੰ ਲਿਆ ਕੇ ਦਿੱਤਾ ਸੀ ਉਦੋਂ
ਇੱਕ ਆ ਇੱਕ ਆ ਤਿੰਨ ਕੋਟੀਆਂ।
ਆ ਕੀ ਦੇਸੀ ਆ ਕੀ
ਆ ਵੇ ਅਸੀਂ ਆ ਸੂਟ ਅਸੀਂ ਲਿਆ ਕੇ
ਆ ਆ ਵੇਖੀ
ਦੇਸੀ।
ਮੰਮੀ ਨੇ ਪਸੰਦ ਕੀਤਾ ਸੀ ਕਿੰਨਾ ਫਰਕ ਆ
ਅਰ ਨਹੀਂ ਅਰ ਨਹੀਂ ਉਹ ਸੂਟ ਨਾ ਕਿਹੜੇ ਸੂਟ ਨਾਲ ਕਿਹੜੇ ਸੂਟ ਨਾਲ ਕਹਿੰਦੀਆਂ ਸੀ?
ਸੂਟ ਨਾ ਕਹਿੰਦੇ
ਆ ਲੈ ਅਰ ਲਾ ਇਹ ਸੂਟ ਨਾਲ ਲੈ ਦੱਸ।
ਇਹ ਵੀ ਮੰਮੀ ਨੇ ਆਪ ਪਸੰਦ ਕੀਤਾ
ਉਹ ਰਲਦਾ ਕਿਤੇ?
ਆਪ ਪਸੰਦ।
ਉਹ 10000 ਦਾ ਉਹ 2000 ਦਾ।
2000 ਦਾ ਨਹੀਂ 3500 ਦਾ ਸੂਟ ਲਿਆ ਸੀ
ਹਾਂ ਤੇ 3500 ਤੇ 10000 ਰਲ ਗਿਆ ਫਿਰ ਗੱਗੂ ਦੱਸ।
ਪਰ ਸੋਹਣਾ ਸੀ ਸੂਟ ਉਹ ਵੀ ਉਹ ਵੀ ਸੋਹਣਾ।
ਹਾਂ, ਮਾਰਦੇ ਗੱਲਾਂ। ਉਹ ਗੱਲਾਂ ਹੋਰ ਕੰਨ ਆ ਜ਼ਿਆਦਾ ਸੋਹਣਾ।
ਨਹੀਂ ਚੱਲ ਪੂਰਾ ਮੈਂ ਜੁੱਤੀ ਪੂਰਾ ਆ ਜਾਊਗਾ ਇਹ ਪੂਰੇ ਨਹੀਂ ਆਇਆ ਤੈਨੂੰ ਵੀ।
ਤੇ ਹਾਂਜੀ ਇਸੇ ਦੇ ਨਾਲ ਆਪਣਾ ਵਲੌਗ ਹੁੰਦਾ ਐਂਡ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਲੌਗ ਵੇਖਣ ਵਾਸਤੇ। ਤੇ ਜੇ ਆਪਣੀਆਂ ਨਿੱਕੀਆਂ ਵੀਡੀਓ ਵੇਖਣੀਆਂ ਹੁੰਦੀਆਂ ਤੇ ਆਪਣਾ ਇੰਸਟਾਗ੍ਰਾਮ ਹੈਗਾ ਬਲਕਰਨ 157 ਤੇ ਸਨੈਪਚੈਟ ਹੈਗੀ Sandhu H U N I 22 ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਇਦਾਂ ਹੀ ਹਾਸੇ ਖੇਡਣ ਲਈਆਂ ਵੀਡੀਓ ਵੇਖਦੇ ਰਹੋ ਤੇ ਲਾਈਕ ਕਰਦੇ ਰਹੋ ਕਮੈਂਟ ਕਰਦੇ ਰਹੋ ਸ਼ੇਅਰ ਕਰਦੇ ਰਹੋ। Thank you.